ਦੋਸਤੋ, ਗੁਜ਼ਰ ਰਹੇ ਸਾਂ, ਪਿੰਡ ਦਾ ਨਾਂ ਹੈ ਛੋਟੇਪੁਰ, ਨੇੜੇ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਪਿੰਡ ਦੇ ਬਾਹਰ-ਬਾਹਰ ਬਿਲਕੁਲ ਇਕੱਲੇ ਇੱਕ ਬਾਪੂ ਜੀ ਬੈਠੇ ਨਜ਼ਰ ਆ ਰਹੇ ਹਨ ਤੇ ਸੋਚਿਆ ਕਿ ਉਹਨਾਂ ਰੋਕ ਕੇ ਇਹਨਾਂ ਨਾਲ ਕੋਈ ਉੱਨੀ ਸੌ ਸੰਤਾਲੀ ਦੇ ਹਵਾਲੇ ਨਾਲ ਗੱਲਬਾਤ ਕਰ ਲਈਏ। ਤੇ ਸਮੇਂ ਦੀ ਘਾਟ ਹੈ, ਚਲੋ ਫਿਰ ਵੀ ਅਸੀਂ ਰੋਕ ਕੇ ਕੁਝ ਪੁੱਛਦੇ ਹਾਂ ਇਹਨਾਂ ਕੋਲੋਂ। ਸਤਿ ਸ੍ਰੀ ਅਕਾਲ ਬਾਪੂ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ। ਚੜ੍ਹਦੀ ਕਲਾ। ਇਹ ਕਿਹੜਾ ਪਿੰਡ ਹੈ?
ਛੋਟੇਪੁਰ।
ਛੋਟੇਪੁਰ ਹੈ?
ਹਾਂਜੀ।
ਓ ਹੋ ਹੋ, ਅੱਛਾ ਅੱਛਾ, ਬੜਾ ਮਸ਼ਹੂਰ ਪਿੰਡ ਹੈ ਸੁੱਚਾ ਸਿੰਘ ਛੋਟੇਪੁਰ ਦਾ, ਇਹੀ ਪਿੰਡ ਆ ਨਾ?
ਹਾਂਜੀ।
ਤੇ ਬੁੱਚੇ ਨੰਗਲ ਕਿਹੜਾ ਹੋਇਆ ਪਿੰਡ?
ਅੱਗੇ।
ਆ ਆ ਜਾਂਦਾ ਸਿੱਧੀ ਸੜਕ?
ਬਸ ਇਹ ਅੱਗੋਂ ਜਾ ਕੇ ਫੇਰ ਉਹ ਬੰਨੇ ਨੂੰ ਹੋ ਜਾਣਾ, ਉਹ ਸੜਕ ਜਾਂਦੀ।
ਠੀਕ ਹੈ। ਛੋਟੇਪੁਰ ਪਿੰਡ ਜਿਹੜਾ, ਇਹ ਜੱਦੀਆਂ ਦਾ ਕਿ ਪਾਕਿਸਤਾਨੀਆਂ ਦਾ?
ਛੋਟੇਪੁਰ ਆਏ। ਇਹ ਜੱਦੀਆਂ ਦਾ।
ਪਾਕਿਸਤਾਨੀ ਕੋਈ ਨਹੀਂ ਆਇਆ ਇੱਥੇ?
ਨਹੀਂ। ਇੱਥੇ ਰਾਈਂ ਰੂਈਂ ਸੀ ਪਹਿਲਾਂ।
ਅੱਛਾ, ਤਾਂ ਹੈ ਸਨ ਮੁਸਲਮਾਨ ਰਾਈਂ?
ਆਹੋ।
ਛੋਟ ਇਹ ਚ ਛੋਟੇਪੁਰ ਚ?
ਹਾਂਜੀ।
ਕੋਈ ਨਾਂ ਚੇਤੇ ਉਹਨਾਂ ਦੇ?
ਹਾਂ।
ਦੱਸੋ।
ਖਲੋ ਜਾ। ਮੈਂ ਵਿਸਰ ਜਾਂਦੇ ਨੇ ਹੁਣ, ਮੈਂ ਕੋਈ ਪੁੱਛਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਹਾਂ, ਅਸੀਂ ਲੱਗੇ ਪੁੱਛਣ।
ਅੱਛਾ, ਉਹ ਤੁਸੀਂ ਤਾਂ ਪੁੱਛਣ ਲੱਗੇ ਹੋ ਨਾ।
ਹਾਂ, ਕੌਣ ਕੌਣ ਸਨ?
ਇਹ ਇੱਕ ਸੀ ਰਾਮ ਅਹ, ਮੌਲਵੀ।
ਹਾਂਜੀ।
ਤੇ ਇੱਕ ਮਾਧੂ।
ਅੱਛਾ ਜੀ।
ਇੱਕ ਸਤਰੋ, ਉਹ ਜਲਾਹ ਸੀ।
ਅੱਛਾ ਜੀ, ਹੋਰ?
ਉਹਦਾ ਭਰਾ ਦੂਜਾ ਮੱਖਣ।
ਹੂੰ।
ਬਸ ਇੰਨੇ ਕੁ।
ਇੰਨੇ ਕੁ ਚੇਤੇ ਨੇ।
ਹਾਂ, ਵੇਖੋ।
ਕਿੰਨੀ ਕੁ ਉਮਰ ਸੀ ਤੁਹਾਡੀ ਉਦੋਂ?
ਉਦੋਂ ਮੈਂ ਤਗੜਾ ਹਾਂ, ਦਾੜ੍ਹੀ ਦਾ ਗਾਸ਼ ਆਇਆ।
ਵਾਹ ਜੀ ਵਾਹ, ਜਵਾਨ ਸੋ।
ਹਾਂ, ਪੰ- ਮਤਲਬ ਪੰਦਰਾਂ ਸੋਲਾਂ ਵਰ੍ਹਿਆਂ ਦਾ।
ਠੀਕ ਹੈ।
ਹਾਂਜੀ।
ਮੁੱਛ ਫੁੱਟ ਗੱਭਰੂ ਸੋ।
ਹਾਂਜੀ, ਹਾਂਜੀ। ਤੇ ਮਤਲਬ ਪੱਤਣ ਨੂੰ ਨਾਲ ਗਿਆ ਕਿ।
ਅੱਛਾ ਅੱਛਾ, ਪੱਤਣ ਤੇ ਛੱਡ ਕੇ ਆਏ ਹੋ?
ਆਹੋ।
ਇਹਨਾਂ ਨੂੰ, ਜਿਹੜੇ ਨਾਂ ਲਏ ਨੇ ਇਹਨਾਂ ਨੂੰ?
ਆਹੋ, ਇਹਨਾਂ ਨੂੰ ਛੱਡ ਕੇ ਜਦੋਂ ਮੁਸਲਮਾਨ ਸੀ, ਚਾਰ ਚੁਫੇਰੇ ਸਾਡੇ ਮੁਸਲਮਾਨ ਹੀ ਸੀ।
ਇੱਥੇ?
ਚਾਰ ਚੁਫੇਰੇ ਹੀ ਮੁਸਲਮਾਨ, ਕੋਟ 'ਚ ਵੀ ਮੁਸਲਮਾਨ।
ਤੇ ਇਹ ਪਿੰਡ ਤੁਹਾਡਾ?
ਇਹ ਜੱਦੀ ਆ।
ਜੱਦੀ। ਇਹ ਕਿਹੜੀ ਗੋਤ ਦੇ ਜੱਟ ਨੇ ਇੱਥੇ?
ਹਾਂ।
ਜੱਟਾਂ ਦਾ ਪਿੰਡ?
ਹਾਂ।
ਕਿਹੜੀ ਗੋਤ ਦੇ?
ਇਹ ਸੰਧੂ।
ਸੰਧੂਆਂ ਦਾ ਪਿੰਡ ਸੀ।
ਹਾਂ, ਸੰਧੂ।
ਅੱਛਾ, ਨਾਂ ਕੀ ਤੁਹਾਡਾ?
ਮੇਰਾ ਨਾਂ ਜਗੀਰ ਸਿੰਘ।
ਜਗੀਰ ਸਿੰਘ। ਤੇ ਤੁਹਾਡੇ ਪਿਤਾ ਜੀ ਦਾ ਨਾਂ?
ਉਹਦੇ ਨਾਂ ਨਾਂ ਹੁਣ ਵਿਸਰ ਜਾਂਦੇ ਨੇ ਐਵੇਂ ਤੁਹਾਨੂੰ।
ਤੁਹਾਡੇ ਤੁਹਾਡੇ ਬਾਪੂ ਦਾ ਨਾਂ?
ਆਹੋ, ਮੈਂ ਤੈਨੂੰ ਦੱਸਣਾ। ਸੋਹਣ ਸਿੰਘ।
ਸੋਹਣ ਸਿੰਘ।
ਸੋਹਣ ਸਿੰਘ।
ਸੋਹਣ ਸਿੰਘ, ਠੀਕ ਹੈ। ਯਾਨੀ ਕਿ ਜੱਦੀਆਂ ਦਾ ਪਿੰਡ ਸੀ।
ਹਾਂ।
ਤੇ ਜਿਹੜੇ ਤੁਹਾਡੇ ਪਿੰਡ ਦੇ ਮੁਸਲਮਾਨ ਸੀ, ਉਹ ਠੀਕ ਠਾਕ ਚਲੇ ਗਏ? ਤੁਸੀਂ ਪਾਰ ਕਰਕੇ ਆਏ ਹੋ ਉਹਨਾਂ ਨੂੰ?
ਉਹ ਤੈਨੂੰ ਮੈਂ ਦੱਸਣਾ ਨਾ।
ਹਾਂਜੀ।
ਉਹ ਜਿਹੜੇ ਸੀ ਨਾ ਰਾਈਂ ਰੂਈਂ, ਉਹ ਲੋਕਾਂ ਰੱਖ ਲਏ ਸੀ।
ਹਾਂਜੀ। ਅੱਛਾ।
ਭਈ ਕੰਮੀ ਨੇ।
ਹਾਂਜੀ।
ਤੇ ਇਹਨਾਂ ਨੂੰ ਨਹੀਂ ਭਈ ਜਾਣ ਦੇਣਾ।
ਹੂੰ।
ਤੇ ਇੱਧਰ ਹੀ ਕੰਮ ਕਰਨਗੇ। ਉਹ ਮੁੜ ਕੇ ਜਦੋਂ ਉਹਨਾਂ ਨੂੰ ਪ- ਦੂਜਿਆਂ ਨੂੰ ਪੱਤਣ ਲੰਘਾਤਾ, ਵੱਢ ਫੱਟ ਹੋਈ ਬੜੀ ਉਧਰ ਉਧਰ ਹੀ।
ਅੱਛਾ ਜੀ। ਹਾਂ।
ਤੇ ਉਹ ਪਾਰੋਂ ਜਿਹੜੇ ਲੋਕ ਆਏ ਨਾ, ਉਹ ਆਖਣ ਲੱਗੇ, ਉਹ ਤੁਸੀਂ ਤੇ ਇਹਨਾਂ ਨੂੰ ਸੁੱਕੇ ਪੁੱਕੇ ਲੰਘਾਉਣ ਡਏ ਹੋ, ਸਾਡਾ ਤੇ ਜੀ ਨਹੀਂ ਆਉਣ ਡਿਆ।
ਹਾਂਜੀ। ਓਹੋ, ਅੱਛਾ ਜੀ।
ਫੇਰ ਬਸ ਕਤਲਾਮ ਹੋਈ ਆ, ਫੇਰ ਉਹ ਕਾਫਲਾ ਸਾਰਾ ਹੀ ਵੱਢਿਆ ਗਿਆ। ਬਾਈ ਬਾਈ।
ਜਿਹੜੇ ਤੁਹਾਡੇ ਰਹਿ ਗਏ ਸਨ
ਉਹ ਉਹ ਫਿਰ ਮਗਰੋਂ ਗਏ ਨੇ।
ਉਹ ਮਗਰੋਂ ਗਏ, ਜਿਹੜੇ ਜਿਹੜੇ ਤੁਸੀਂ ਗਾਂਹ ਕਰਕੇ ਆਏ ਉਹ ਰਾਹ 'ਚ ਵੱਢਿਆ ਗਿਆ।
ਉਹ ਮਗਰੋਂ ਕੱਲ ਉਹ ਪਹਿਲਾ ਵੱਢਿਆ ਗਿਆ।
ਤੁਸੀਂ ਕਿੱਥੇ ਤੱਕ ਪਹੁੰਚਾ ਕੇ ਆਏ ਉਹਨਾਂ ਨੂੰ?
ਪੱਤਣ ਸੀ ਨਾ ਔਰ ਰਾਵੀ ਦਰਿਆ ਦਰਿਆ
ਪਤਨ ਕਿਹੜਾ? ਅੱਛਾ ਅੱਛਾ, ਅੱਗੇ ਜਾ ਕੇ ਵੱਢੇ ਗਏ ਨੇ।
ਦਰਿਆ ਤੇ ਹੀ ਸਾਰੇ ਮੁਕਾ ਤੇ ਲੋਕਾਂ।
ਓਹੋ, ਤੁਹਾਡੇ ਪਿੰਡ ਦੇ?
ਉਹ ਪਿੰਡ ਦੇ ਵੀ ਸਾਰੇ ਹੀ ਲੋਕ ਆ, ਲਾਗੇ ਬੰਨੇ ਦਾ ਸਾਰਾ ਮੁਸਲਮਾਨਾਂ ਸੀ, ਜੋ ਪਿੰਡ ਵਾ ਲਾਗੇ ਬੰਨੇ ਦਾ।
ਹਾਂਜੀ
ਤੇ ਉੱਥੇ ਜਾ ਕੇ ਫਿਰ ਪੱਤਣ ਤੇ ਉਧਰੋਂ ਲੋਕ ਪਏ ਨਾ ਜਿਹੜੇ ਆ, ਉਹਨਾਂ ਪਤਾ ਕੀ ਆਖਿਆ ਵੀ ਸਾਡਾ ਤੇ ਜੀ ਨਹੀਂ ਆਉਣ ਦੇਣ ਦੇ, ਤੁਸੀਂ ਸੁੱਕੇ ਪੁੱਕੇ ਲੰਘਾਉਣ ਡਏ ਹੋ।
ਹਾਂਜੀ, ਉਧਰੋਂ ਜਿਹੜੇ ਆਏ ਉਹਨਾਂ ਨੇ ਕਤਲ ਕੀਤਾ। ਹੂੰ। ਓਹੋ ਹੋ, ਅੱਛਾ ਜੀ।
ਬਸ ਫਿਰ ਕਾਫਲਾ ਹੀ ਵੱਢਿਆ ਗਿਆ ਸਾਰਾ ਹੀ।
ਤੁਹਾਡੇ ਪਿੰਡ ਦਾ ਜਿਹੜਾ ਗਿਆ ਸੀ, ਗਏ ਸੀ, ਜਿਹੜੇ ਕਾਫਲੇ 'ਚ ਗਏ ਸਨ ਤੁਹਾਡੇ ਪਿੰਡ ਦੇ।
ਇਧਰੋਂ ਜਿਹੜੇ ਗਏ ਨਾ ਆ, ਉਹ ਸਾਰੇ ਹੀ ਵੱਢੇ ਗਏ। ਫੇਰ ਨਹੀਂ ਗਏ ਸੁੱਕ।
ਉਂਝ ਭਾਈਚਾਰਾ ਤੁਹਾਡਾ ਵਧੀਆ ਹੁੰਦਾ ਸੀ ਇਹਨਾਂ ਰਾਈਆਂ ਨਾਲ, ਪਿਆਰ?
ਭਾਈ ਪਿਆਰ ਕਾਹਦਾ ਜੀ, ਇੱਕ ਦੂਜੇ ਦੀ ਬੁਰਕੀ ਸਾਂਝੀ ਸੀ।
ਓਏ ਹੋਏ ਹੋਏ, ਅੱਛਾ ਜੀ,
ਆਹ ਵੀ ਬੁਰਕੀ ਸਾਂਝੀ ਇਸ ਤਰ੍ਹਾਂ ਵੀ ਜੇ ਮੈਨੂੰ ਲੋੜ ਪਈ ਆ ਤੇ ਤੂੰ ਗਰਜ ਕਰ ਲਾ, ਮੈਨੂੰ ਪਈ ਆ ਤੇ ਮੈਂ ਕਰ ਲਈ, ਇਸ ਤਰ੍ਹਾਂ ਹੀ।
ਅੱਛਾ ਜੀ।
ਤੇ ਹੁਣ ਤੇ ਭਾਈਚਾਰੇ ਵੀ ਰਹਿ ਗਏ ਨੇ,
ਹੂੰ।
ਹੁਣ ਤੇ ਭਾਈਚਾਰੇ ਵੀ ਮੁੱਕ ਗਏ ਨੇ। ਮੈਂ ਤੈਨੂੰ ਉਹਨਾਂ ਦਿਨਾਂ ਦੀ ਗੱਲ ਲੱਗਾ ਦੱਸਣ।
ਸਭ ਹਾਂਜੀ।
ਲਵੇਰਾ ਮੁੱਕ ਗਿਆ, ਮੁਸਲਮਾਨ ਰਾਈ ਸੀ ਇੱਥੇ ਵਾਣੀ, ਤੇ ਉਹ ਆਂਦਾ ਵੀ ਤੂੰ, ਮੈਂ ਆਖਿਆ ਬਾਪੂ ਮਹੀਂ ਲੈ ਦੇ ਕੋਈ ਭਈ ਪਲ ਜਾਂਗੇ।
ਹੂੰ।
ਤੂੰ ਉਹਨੂੰ ਜਾ ਕੇ ਆਂਦਾ ਵੀ ਮੁੰਡਾ ਗਹਿੜੇ ਪੈ ਗਿਆ ਚੌਧਰੀ, ਮਹੀਂ ਤੇ ਦੇ। ਉਹਨਾਂ ਦਿਨਾਂ 'ਚ ਪੰਜਾਹ ਰੁਪਈਆਂ ਦੀ ਮਹੀਂ ਆਈ ਆ।
ਆਹਾ ਹਾ ਹਾ, ਅੱਛਾ ਜੀ,
ਹਾਂ, ਆਂਦਾ ਫਿਰ ਆਹ ਲੈ ਜਾ ਹੱਥ ਵਾਲੀ ਤੇ ਮਿਲਦੀ ਰੱਜ ਕੇ ਹੀ। ਤੇ ਮੇਰੇ ਮੂੰਹੋਂ ਨਿਕਲ ਗਿਆ, ਮੈਂ ਇਹ ਰੱਜ ਕੇ ਮਿਲੂ ਤੇ ਅਸੀਂ ਪੱਠੇ ਪਾਵਾਂਗੇ, ਤੇ ਰੱਜ ਕੇ ਮਿਲੂ ਤੇ ਦੁੱਧ ਬਹੁਤਾ ਦਊ। ਮੈਂ ਕਿਹਾ ਉਹੀ ਦੇ ਦੇ। ਪਰ ਮਹੀਂ ਨੇ ਫਿਰ ਬਾਲਟੀ ਨੂੰ ਡੱਕੇ ਲਾਉਣੇ।
ਅੱਛਾ,
ਆਹ, ਉਹਨਾਂ ਦਿਨਾਂ 'ਚ ਉਹਨਾਂ ਪੰਜਾਹ ਰੁਪਈਆਂ ਦੀ ਮਹੀਂ, ਤੇ ਪੰਜਾਹ ਰੁਪਈਏ ਕੋਲ ਨਹੀਂ।
ਵਾਹ ਜੀ ਵਾਹ। ਉਂਝ ਭਲੇ ਲੋਕ ਸਨ ਮੁਸਲਮਾਨ,
ਮੁਸਲਮਾਨ ਇੱਕ ਦੂਜੇ ਦੀ ਇੱਜ਼ਤ ਕਰਦੇ ਸੀ ਕਿ ਕਰਦੇ ਸੀ
ਇੱਜ਼ਤ ਕਰਦੇ ਸਨ। ਮੁੜ ਕੇ ਕਦੀ ਕੋਈ ਆਇਆ ਨਹੀਂ ਪਿੰਡ ਵੇਖਣ? ਅੱਬ ਤਾਂ ਮਾਰੇ ਬਹੁਤੇ ਤੇ ਮਾਰੇ ਹੀ ਗਏ।
ਨਾ, ਮਾਰੇ ਹੀ ਗਏ ਜੀ, ਮਾਰੇ।
ਅੱਛਾ ਜੀ। ਤੁਹਾਡੇ ਜਿਹੜੇ ਥੋੜੇ ਰਹਿ ਗਏ ਸਨ, ਜਿਹੜੇ ਰੱਖ ਲਏ ਸਨ, ਉਹ ਚਲੇ ਗਏ।
ਉਹ ਉਹ ਫਿਰ ਕਾਫਲਾ ਜਦੋਂ ਉਹ, ਹਾਂ, ਉਹ ਲੰਘਾ ਤੇ ਫਿਰ ਪਾਰ।
ਕੀ ਮੱਧੂ ਮੱਧੂ ਨਾਂ ਸੀ ਉਹਦਾ? ਉਹ ਨਾ, ਇਹ ਨਹੀਂ ਪਤਾ ਉਹ ਕਿੱਥੇ ਬੈਠੇ ਨੇ ਜਾ ਕੇ।
ਨਹੀਂ ਨਹੀਂ, ਇਹ ਨਹੀਂ ਪਤਾ। ਉਹ ਪਾਰ ਜਦੋਂ ਲੰਘਾਏ ਨੇ ਨਾ, ਉਹ ਉਧਰੋਂ ਲਏ ਨਾ ਵਟਾ ਕੇ
ਹਾਂਜੀ ਹਾਂਜੀ,
ਕੁਛ ਜਿਹੜੇ ਸਿੱਖ ਬਚੇ ਸੀ ਨਾ, ਉਹ ਲਏ ਫਿਰ
ਠੀਕ ਹੈ। ਉਹ ਵਟਾ ਕੇ ਲੈ ਵੀ ਤੁਹਾਨੂੰ ਦੇਣ ਲੱਗੇ, ਸਾਨੂੰ ਵੀ ਉੱਧਰ ਜਿਹੜੇ ਡੱਕੇ ਨੇ ਉਹ ਵੀ ਭੇਜੋ।
ਉਧਰੋਂ ਸਾਡੇ ਵੀ ਕੱਲ ਉਹ ਸਾਨੂੰ ਵੀ ਦਓ।
ਹਾਂ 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 ਹਾਂ, ਅੱਛਾ ਜੀ।
ਆਹ, ਤੇ
ਬੜਾ ਮਾੜਾ ਸਮਾਂ ਸੀ।
ਕੋਈ ਲੇਖਾ ਜੀ। ਪਰ ਵੇਖੋ ਜੀ ਉਹ ਬਾਈ ਬਾਈ ਬਾਈ, ਉਹ ਯਾਰ ਉਹ ਇੱਕੋ ਥਾਂ ਰੋਟੀਆਂ ਖਾਣੀਆਂ ਤੇ ਮੁੜ ਕੇ ਸਾਰੇ ਇੱਕ ਦੂਜੇ ਦੇ ਵੈਰੀ ਹੋ ਗਏ। ਐਡਾ ਸਮਾਂ ਮਾੜਾ ਆ। ਬੱਲੇ ਬੱਲੇ ਬੱਲੇ।
ਤਾਂ ਇਹ ਪਿੰਡ ਹੈ
ਇਹ ਬਰਸੀਨਾ ਦਾ ਵਾ।
ਬਰਸੀਨਿਆਂ ਦਾ ਛੋਟੇ ਪੁਰ ਹੈ।
ਛੋਟੇ ਪੁਰ।
ਅੱਛਾ ਅੱਛਾ।
ਇਹ ਪਹਿਲੋਂ ਦੇ ਹੀ ਰਹਿਣ ਵਾਲੇ।
ਪਹਿਲੇ।
ਪਰ ਇਹ ਨਾ ਛੋਟੇਪੁਰ ਨਾਂ ਤਾਂ ਸੀ, ਥੋੜੇ ਘਰ ਸੀ।
ਹੂੰ ਅੱਛਾ, ਛੋਟੇ, ਅੱਛਾ ਜੀ।
ਘਰ ਹੀ ਥੋੜੇ ਸੀ।
ਥੋੜੇ ਸੀ।
ਆਹ, ਤੇ ਇਹ ਪੱਤੀਆਂ ਉਹ ਚਾਰ ਬਣੀਆਂ ਸੀ ਤੇ ਬਸ ਇਹੋ ਹੀ ਚਾਰ ਚਾਰ ਪੰਜ ਪੰਜ ਬੰਦੇ ਉਹ ਪੱਤੀ 'ਚ, ਪੰਜ ਚਾਰ ਉਹ ਪੱਤੀ 'ਚ।
ਵਾਹ ਜੀ।
ਤਾਂ ਐਵੇਂ ਛੋਟੇਪੁਰ ਨਹੀਂ ਨਾਂ ਪਿਆ ਤੇ ਮਗਰੋਂ ਪਿੰਡ।
ਹੂੰ ਇੱਥੇ ਅ, ਮਸਜਿਦ ਵੀ ਹੁੰਦੀ ਸੀ?
ਹਾਂ।
ਹੁੰਦੀ ਸੀ, ਹੁਣ ਨਹੀਂ?
ਅਨ- ਉਹਨਾਂ ਦੀ ਹੁੰਦੀ ਸੀ।
ਹੁਣ ਨਹੀਂ ਹੈ?
ਨਾ ਨਾ, ਹੁਣ ਕਿੱਥੇ।
ਠੀਕ ਹੈ।
ਉਹ ਮਸਜਿਦ ਉਹਨਾਂ ਦੀ ਐਵੇਂ ਮਾੜੀ ਮੋਟੀ।
ਉਹ ਜੋ ਜਿਹੜੇ ਬੰਦੇ ਸੀਗੇ ਅਰਾਈ, ਉਹ ਯਾਦ ਤੇ ਆਉਂਦੇ ਰਹੇ ਹੋਣੇ ਨੇ?
ਹੂੰ। ਦੇਖੋ ਜੀ, ਜਾ- ਜਿਹੜਾ ਬੰਦਾ ਵਿੱਚ ਰਹਿ ਕੇ ਗਿਆ ਹੋਵੇ, ਕਦੀ ਯਾਦ ਆ ਹੀ ਜਾਂਦਾ।
ਆਹ,
ਉਹ ਵੀ ਉਸ ਤਰ੍ਹਾਂ ਯਾਦ ਕਈ ਵਾਰਾਂ ਕਰਦੇ ਰਹੇ ਨੇ।
ਹੂੰ
ਆਹ, ਉਹਨਾਂ ਨੂੰ ਵੀ ਜਦੋਂ ਕੋਈ ਪੁੱਛਦਾ ਰਿਹਾ ਕਿ ਨਹੀਂ ਵੀ ਕੌਣ ਕੌਣ ਸੀ, ਕੌਣ ਕੌਣ ਸੀ, ਤੇ ਦੱਸਦੇ।
ਤੁਹਾਨੂੰ ਤੁਹਾਨੂੰ ਪਤਾ ਲੱਗਾ ਸੀ?
ਵੀ ਇਸ ਤਰ੍ਹਾਂ ਇਸ ਤਰ੍ਹਾਂ ਜਿਸ ਤਰ੍ਹਾਂ ਤੁਹਾਂ ਮੋਬਾਈਲ ਤੇ ਹੀ ਦੱਸਿਆ ਤੇ।
ਅੱਛਾ ਜੀ।
ਹਾਂ, ਹੁਣ ਤੁਸੀਂ ਕਿਸੇ ਨੂੰ ਦੱਸੋ ਤੇ ਮੋਬਾਈਲ ਤੇ।
ਹਾਂ। ਇਹ ਪਹੁੰਚ ਜਾਣੀ ਉਹਨਾਂ ਤੱਕ ਇਹ ਵੀਡੀਓ।
ਅੱਛਾ।
ਉਹਨਾਂ ਤੱਕ ਪਹੁੰਚ ਜਾਣੀ ਹੈ।
ਅੱਛਾ ਅੱਛਾ।
ਆਹੋ।
ਹਾਂ,
ਤੇ ਜੇ ਤੇ ਉਹ ਬੋਲ ਪਏ ਕਿਤੋਂ ਤੇ ਮੈਂ ਦੁਬਾਰਾ ਆਵਾਂਗਾ।
ਅੱਛਾ।
ਹੈਂ?
ਅੱਛਾ।
ਤੁਹਾਡੀ ਵੀ ਗੱਲ ਕਰਾਵਾਂਗਾ ਮੈਂ।
ਚਲੋ ਵੇਖੋ।
ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਹੋਰ ਜਲ ਪਾਣੀ?
ਬਸ, ਸ਼ੁਕਰੀਆ।